ਜਿਹਦੀ ਘਰ ਨਾ ਚੱਲੇ ਭੋਰਾ, ਜੁੱਤੀਆਂ ਖਾਏ ਜਨਾਨੀ ਤੋਂ, ਉਹ ਰੋਬ ਗ੍ਰੰਥੀ ਉੱਤੇ ਆ ਕੇ ਝਾੜਦਾ ਵੇਖਿਆ ਮੈਂ। ਲੜਾ ਖਾਤਰ ਤੋਂਦਾ ਢਿੱਡ ਗਰੀਬਾਂ ਦਾ, ਉਹ ਵਿਲਕ ਵਿਲਕ ਕੇ ਔਖਾ ਡੰਗ ਸਾਰਦਾ ਵੇਖਿਆ ਮੈਂ।
ਇੱਥੇ ਬੰਨਦਾ ਤੇ ਬਹੁਤਾ ਚਿਰ ਉਹੀ ਟਿਕਦਾ।
ਕਿਆ ਬਾਤ ਹੈ ਜੀ।
ਓ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਈਂ ਤਾਂ ਸ਼ਰੇਆਮ ਵਿਕਦਾ।
ਜਿਹਦੀ ਘਰ ਨਾ ਚੱਲੇ ਭੋਰਾ, ਉਹ ਜੁੱਤੀਆਂ ਖਾਏ ਜਨਾਨੀ ਤੋਂ, ਉਹ ਰੋਬ ਗ੍ਰੰਥੀ ਉੱਤੇ ਆ ਕੇ ਝਾੜਦੇ ਵੇਖੇ ਮੈਂ। ਅੱਜ ਦੀ ਜੋ ਵੀਡੀਓ ਤੁਹਾਨੂੰ ਦਿਖਾਵਾਂਗੇ, ਉਸ ਨੂੰ ਸੁਣ ਇੱਕ ਵਾਰ ਤਾਂ ਤੁਸੀਂ ਵੀ ਆਖੋਗੇ ਕਿ ਵਾਹ, ਕਿਆ ਬਾਤ ਹੈ, ਕਿਉਂਕਿ ਬੀਤੇ ਕੁਝ ਦਿਨ ਪਹਿਲਾਂ ਗਾਇਕ ਰਣਜੀਤ ਬਾਵਾ ਵੱਲੋਂ ਇੱਕ ਗੀਤ ਗਾਇਆ ਗਿਆ ਸੀ, ਜਿਸ ਨੂੰ ਲੈ ਕੇ ਕਾਫੀ ਵਿਵਾਦ ਹੋਇਆ, ਪਰ ਹਰ ਇੱਕ ਨੇ ਰਣਜੀਤ ਬਾਵੇ ਦੇ ਹੱਕ ਵਿੱਚ ਗੱਲ ਕੀਤੀ। ਪਰ ਜੇਕਰ ਹੁਣ ਦੇਖਿਆ ਜਾਵੇ, ਇਸ ਨੌਜਵਾਨ ਨੇ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪੋਸਟ ਕੀਤੀ ਹੈ ਅਤੇ ਇਸ ਨੌਜਵਾਨ ਨੇ ਆਪਣੀ ਸੁਰੀਲੀ ਆਵਾਜ਼ ਵਿੱਚ ਇੱਕ ਬਹੁਤ ਸੋਹਣਾ ਗੀਤ ਸੁਣਾਇਆ ਹੈ। ਆਓ ਨਜ਼ਰ ਮਾਰਦੇ ਹਾਂ ਨੌਜਵਾਨ ਵੱਲੋਂ ਗਾਏ ਇਸ ਗੀਤ ਉੱਪਰ।
ਜਿਹਦੀ ਘਰ ਨਾ ਚੱਲੇ ਭੋਰਾ, ਜੁੱਤੀਆਂ ਖਾਏ ਜਨਾਨੀ ਤੋਂ, ਉਹ ਰੋਬ ਗ੍ਰੰਥੀ ਉੱਤੇ ਆ ਕੇ ਝਾੜਦਾ ਵੇਖਿਆ ਮੈਂ। ਜੋ ਚੌਂਕ 'ਚ ਖੜ ਕੇ ਬਾਹਲੀਆਂ ਮੱਤਾਂ ਦੇ ਪਨੀਰੀ ਨੂੰ, ਉਹ ਸਕੇ ਭਾਈ ਨਾਲ ਲੜ ਕੇ ਖੰਭ ਖਿਲਾਰਦਾ ਵੇਖਿਆ ਮੈਂ। ਬਈ ਸਭ ਕੁਝ ਹੁੰਦਿਆਂ ਕੋਲ ਜੋ ਜੂਨ ਹੰਢਾਵੇ ਕੁੱਤਿਆਂ ਜਿਹੀ, ਬਈ ਸਭ ਕੁਝ ਹੁੰਦਿਆਂ ਕੋਲ ਜੋ ਜੂਨ ਹੰਢਾਵੇ ਕੁੱਤਿਆਂ ਜਿਹੀ, ਉਹ ਠੰਡੇ ਦੁੱਧ ਨੂੰ ਫੂਕਾਂ ਲਾ ਲਾ ਠਾਰਦਾ ਵੇਖਿਆ ਮੈਂ। ਬਈ ਵਸਦੇ ਘਰਾਂ 'ਚ ਫੁੱਟ ਪਵਾਵੇ ਜਿਹੜਾ ਖਿੜ ਖਿੜ ਕੇ, ਉਹ ਆਪਣੇ ਘਰ ਵਿੱਚ ਆਪ ਵੀ ਕੰਧ ਮਾਰਦਾ ਵੇਖਿਆ ਮੈਂ। ਜੋ ਬਣ ਕੇ ਪੰਚ ਸਰਪੰਚ ਤੇ ਹਾਕਾਂ ਦਵਾਵੇ ਲੋਕਾਂ ਨੂੰ, ਜੋ ਬਣ ਕੇ ਪੰਚ ਸਰਪੰਚ ਤੇ ਹੱਕ ਦਵਾਵੇ ਲੋਕਾਂ ਨੂੰ, ਉਹ ਸਕੇ ਭਾਈ ਦਾ ਲੋਕੋ ਹੱਕ ਡਕਾਰਦਾ ਵੇਖਿਆ ਮੈਂ। ਜੋ ਘਿਓ ਦੇ ਦੀਵੇ ਬਾਲ ਬਾਲ ਕੇ ਪੀਰ ਮਨਾਵੇ ਪਿਆ, ਉਹ ਮਾਂ ਬਾਪ ਨੂੰ ਅੱਖੀਂ ਸੱਤਿਆ ਤਾੜਦਾ ਵੇਖਿਆ ਮੈਂ। ਹੋਏ ਆਪਣੇ ਆਪ ਨੂੰ ਜਿਹੜਾ ਬਹੁਤਾ ਗਿਆਨਵਾਨ ਸਮਝੇ, ਬਈ ਆਪਣੇ ਆਪ ਨੂੰ ਜਿਹੜਾ ਬਹੁਤਾ ਗਿਆਨਵਾਨ ਸਮਝੇ, ਅਨਪੜ੍ਹ ਵੀ ਕਈ ਵਾਰੀ ਉਹਨੂੰ ਚਾਰਦਾ ਵੇਖਿਆ ਮੈਂ। ਜੋ ਚਾਰ ਕੁ ਛਿੱਲੜਾਂ ਖਾਤਰ ਧੋਂਦਾ ਢਿੱਡ ਗਰੀਬਾਂ ਦਾ, ਉਹ ਵਿਲਕ ਵਿਲਕ ਕੇ ਔਖਾ ਡੰਗ ਸਾਰਦਾ ਵੇਖਿਆ ਮੈਂ। ਉਹ ਭੌਤਿਕਵਾਦੀ ਹੋ ਕੇ ਪਿੰਡ ਵਿੱਚ ਫਨ ਖਿਲਾਰੇ ਜੋ, ਬਈ ਭੌਤਿਕਵਾਦੀ ਹੋ ਕੇ ਪਿੰਡ ਵਿੱਚ ਫਨ ਖਿਲਾਰੇ ਜੋ, ਉਹ ਵਿੱਚ ਹੰਕਾਰ ਦੇ ਅੱਲਾ ਨੂੰ ਲਲਕਾਰਦਾ ਵੇਖਿਆ ਮੈਂ। ਅੱਜ ਜਿੱਤ ਦੇ ਨਾਅਰੇ ਲਾਵੇ ਬਣ ਸੌਦਾਗਰ ਨਸ਼ਿਆਂ ਦਾ, ਕੱਲ੍ਹ ਕਾਲ ਦੇ ਹੱਥੋਂ ਅੰਤ ਦੀ ਬਾਜੀ ਹਾਰਦਾ ਵੇਖਿਆ ਮੈਂ। ਹੋ ਭਾਗੂਆਂ ਵਾਂਗੂ ਜਿਹੜਾ ਰਤ ਨਿਚੋੜੇ ਲਾਲੂਆਂ ਦੀ, ਬਈ ਭਾਗੂਆਂ ਵਾਂਗੂ ਜਿਹੜਾ ਰਤ ਨਿਚੋੜੇ ਲਾਲੂਆਂ ਦੀ, ਉਹ ਰੱਬ ਉਹਨਾਂ ਦੀ ਸੱਤਿਆ ਮੱਤ ਮਾਰਦਾ ਵੇਖਿਆ ਮੈਂ। ਉਹ ਰੱਬ ਉਹਨਾਂ ਦੀ ਸੱਤਿਆ ਮੱਤ ਮਾਰਦਾ ਵੇਖਿਆ ਮੈਂ।
ਸੋ ਦੋਸਤੋ, ਨੌਜਵਾਨ ਵੱਲੋਂ ਗਾਏ ਇਸ ਗੀਤ ਬਾਰੇ ਤੁਹਾਡੇ ਕੀ ਵਿਚਾਰ ਨੇ? ਤੁਸੀਂ ਵੀ ਸਾਡੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ।
ਜਿਹਦੀ ਘਰ ਨਾ ਚੱਲੇ ਭੋਰਾ ਜੁੱਤੀਆਂ ਖਾਏ ਜਨਾਨੀ ਤੋਂ, ਉਹ ਰੋਹਬ ਗ੍ਰੰਥੀ ਉੱਤੇ ਆ ਕੇ ਝਾੜਦਾ ਵੇਖਿਆ ਮੈਂ। ਦਾ ਖਾਤਰ ਧੋਂਦਾ ਢਿੱਡ ਗਰੀਬਾਂ ਦਾ, ਉਹ ਵਿਲਕ ਵਿਲਕ ਕੇ ਔਖਾ ਡੰਗ ਸਾਰਦਾ ਵੇਖਿਆ ਮੈਂ।
ਇੱਥੇ ਬੰਨਦਾ ਤੇ ਬਹੁਤਾ ਚਿਰ ਉਹੀ ਟਿਕਦਾ।
ਕਿਆ ਬਾਤ ਹੈ ਜੀ।
ਓ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਈਂ ਤਾਂ ਸ਼ਰੇਆਮ ਵਿਕਦਾ।
ਸਮੱਸਿਆ ਕੋਈ ਵੀ ਹੋਵੇ, ਜੜ੍ਹ ਤੋਂ ਖਤਮ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ, ਕੱਟਣ ਵਾਲੇ ਨੂੰ ਮੂੰਹ ਮੰਗਿਆ ਇਨਾਮ। ਜਿਵੇਂ ਮਨ ਚਾਹਿਆ ਪਿਆਰ, ਪਤੀ ਪਤਨੀ ਚ ਅਣਬਣ, ਕਾਲੇ ਜਾਦੂ ਦਾ ਖਾਤਮਾ, ਵਸ਼ੀਕਰਨ, ਲਾਟਰੀ ਨੰਬਰ ਪਾਓ, ਪ੍ਰੇਮੀ ਪ੍ਰੇਮਿਕਾ, ਸੌਤਨ ਦੁਸ਼ਮਣ ਨੂੰ ਆਪਣੇ ਵਸ ਵਿੱਚ ਕਰਵਾਉਣ ਲਈ ਸੰਪਰਕ ਕਰੋ ਬਾਬਾ ਗੁਰਦੇਵ ਸਿੰਘ ਜੀ। ਤੁਸੀਂ ਸੰਪਰਕ ਕਰ ਸਕਦੇ ਹੋ 9501371801।